ਬੰਦੇ ਦੀਆਂ ਨਾ ਕੁਝ ਆਦਤਾਂ ਹੁੰਦੀਆਂ ਨੇ ਜਿਹੜੀਆਂ ਉਸ ਨੂੰ ਪਿਛਾਂਹ ਖਿੱਚਦੀਆਂ ਨੇ, ਜਿਨ੍ਹਾਂ ਨੂੰ ਆਪਾਂ ਬੁਰੀਆਂ ਆਦਤਾਂ ਕਹਿ ਦਿੰਦੇ ਹਾਂ, ਜਿਨ੍ਹਾਂ ਨੂੰ ਆਪਾਂ ਮਾੜੀ ਆਦਤ ਕਹਿ ਦਿੰਦੇ ਹਾਂ। ਉਹ ਬੰਦੇ ਦੇ ਅੰਦਰ ਇਸ ਕਦਰ ਹੁੰਦੀ ਹੈ, ਉਹਦਾ ਸਾਹਮਣੇ ਵਾਲੇ ਤੇ ਕੋਈ ਬੁਰਾ ਅਸਰ ਨਹੀਂ ਹੁੰਦਾ। ਮੇਰੀ ਬੇਨਤੀ ਨੂੰ ਸਮਝੋ, ਇੱਕ ਤਾਂ ਹੁੰਦਾ ਨਾ ਬੁਰੀ ਬੋਲੀ ਹੈ, ਬੰਦੇ ਦਾ ਸੁਭਾਅ ਮਾੜਾ ਹੈ, ਬੰਦੇ ਦਾ ਚਾਲ ਚੱਲਣ ਮਾੜਾ ਹੈ, ਉਹਦਾ ਸਾਹਮਣੇ ਵਾਲੇ ਤੇ ਵੀ ਅਸਰ ਪੈਂਦਾ, ਜਿਹੜੇ ਉਹਦੇ ਦੋਸਤ ਮਿੱਤਰ ਆ ਉਹਨਾਂ ਤੇ ਵੀ ਉਸ ਦਾ ਅਸਰ ਪੈਂਦਾ। ਪਰ ਇੱਕ ਆਦਤ ਬੰਦੇ ਦੀ ਇੱਦਾਂ ਹੁੰਦੀ ਹੈ ਕਿ ਉਹਦਾ ਵਿਹਾਰ ਤਾਂ ਚੰਗਾ ਹੈ, ਉਹਦੀ ਬੋਲਬਾਣੀ ਵੀ ਚੰਗੀ ਹੈ, ਉਹਦਾ ਕਿਰਦਾਰ ਵੀ ਬੜਾ ਚੰਗਾ ਹੈ, ਪਰ ਉਹਨੇ ਇੱਕ ਆਪਣੇ ਅੰਦਰ ਦੇ ਵਿੱਚ ਇੱਦਾਂ ਦੀ ਆਦਤ ਪਾਲ ਰੱਖੀ ਹੈ ਜਿਹੜੀ ਉਸ ਦੀ ਕਾਮਯਾਬੀ ਦੇ ਵਿੱਚ ਰੋੜਾ ਬਣ ਜਾਂਦੀ ਹੈ। ਬੰਦੇ ਦੇ ਬਹੁਤ ਬੰਦਿਆਂ ਦੇ ਵਿੱਚ ਇਹ ਹੁੰਦਾ। ਹੁਣ ਦੂਸਰੀ ਗੱਲ, ਉਹ ਜਿਹੜੀ ਆਦਤ ਹੈ ਨਾ, ਜਿਹੜੀ ਮਾੜੀ ਆਦਤ ਸਾਡੀ ਸਰੀਰਕ ਰੂਪ ਦੇ ਵਿੱਚ ਹੈ, ਬੋਲ ਚਾਲ ਦੇ ਵਿੱਚ ਹੈ, ਉਹਨੂੰ ਤਾਂ ਸਾਡੇ ਵੱਡੇ, ਸਾਡੇ ਮਾਂ ਪਿਓ, ਸਾਡੇ ਟੀਚਰ, ਅਧਿਆਪਕ, ਸਾਡੇ ਦੋਸਤ ਮਿੱਤਰ ਉਹ ਸਮਝਾਉਂਦੇ ਆ ਵੀ ਭਾਈ ਇੱਦਾਂ ਨਾ ਬੋਲਿਆ ਕਰ, ਇਹ ਤੇਰਾ ਖਿਆਲ, ਤੇਰੇ ਜਜ਼ਬਾਤ ਮਾੜੇ ਹੈ, ਇਹ ਤੇਰੀ ਬੋਲੀ ਮਾੜੀ ਹੈ, ਮਿੱਠਾ ਬੋਲਿਆ ਕਰ, ਨਿਮਰਤਾ ਦੇ ਵਿੱਚ ਰਿਹਾ ਕਰ। ਉੱਥੇ ਉਹ ਤਾਂ ਸਮਝਾਉਂਦੇ ਆ ਕਿਉਂਕਿ ਉਹ ਜਸਟੀਫਾਈ ਕਰ ਲੈਂਦੇ ਆ ਤੁਹਾਡੀ ਉਸ ਮਾੜੀ ਆਦਤ ਨੂੰ, ਉਹਨਾਂ ਨੂੰ ਵਿਖਦੀ ਹੈ, ਉਹਨਾਂ ਨੂੰ ਉਹ ਤੁਹਾਡੀਆਂ ਗੱਲਾਂ ਸੁਣਦੀਆਂ, ਸੋ ਇਸ ਕਰਕੇ ਉਹ ਤੁਹਾਨੂੰ ਸਮਝਾ ਦਿੰਦੇ ਆ। ਪਰ ਹੁਣ ਇੱਕ ਆਦਤ ਇੱਦਾਂ ਦੀ ਹੈ ਜਿਹੜੀ ਉਹਨਾਂ ਨੂੰ ਪਤਾ ਹੀ ਨਹੀਂ, ਜਿਹੜੀ ਉਹਨਾਂ ਨੂੰ ਪਤਾ ਹੀ ਨਹੀਂ। ਔਰ ਬਹੁਤ ਹੱਦ ਤੱਕ ਮੈਂ ਬੇਨਤੀ ਕਰਦਿਆਂ ਹੈਰਾਨੀ ਵਾਲੀ ਗੱਲ ਹੋਏਗੀ ਇਹ ਕਿ ਉਹ ਬੰਦੇ ਨੂੰ ਵੀ ਨਹੀਂ ਪਤਾ ਮੇਰੇ 'ਚ ਇਹ ਮਾੜੀ ਆਦਤ ਹੈ। ਉਹ ਬੰਦੇ ਨੂੰ ਵੀ ਨਹੀਂ ਪਤਾ ਜਿਸ ਵਿੱਚ ਉਹ ਆਦਤ ਹੈ ਨਾ, ਜਿਹੜੀ ਉਹਦੀ ਕਾਮਯਾਬੀ ਦੇ ਵਿੱਚ ਉਹਦਾ ਰੋੜਾ ਬਣਦੀ ਹੈ। ਬਹੁਤ ਆਦਤਾਂ ਹੁੰਦੀਆਂ ਨੇ ਇੱਦਾਂ ਦੀਆਂ ਮਾੜੀਆਂ ਜਿਹੜੀਆਂ ਬੰਦੇ ਦੀ ਕਾਮਯਾਬੀ ਦੇ ਵਿੱਚ ਉਹਦੀ ਅੜਚਣ ਬਣਦੀਆਂ ਨੇ। ਉਹ ਖੁਦ ਬੰਦੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਮੇਰੇ 'ਚ ਮਾੜੀ ਆਦਤ ਹੈ। ਹੁਣ ਪਤਾ ਕਿਵੇਂ ਲੱਗੇਗਾ? ਆਪਾਂ ਉਸ ਆਪਣੀ ਮਾੜੀ ਆਦਤ ਨੂੰ ਜਸਟੀਫਾਈ ਕਿੱਦਾਂ ਕਰਾਂਗੇ? ਜਿੰਨੇ ਹੁਣ ਤੁਸੀਂ ਸੁਣ ਰਹੇ ਆ, ਹੁਣ ਇਸ ਮੇਰੀ ਗੱਲ ਨੂੰ ਸੁਣ ਕੇ ਕਿਸੇ ਵੱਲ ਨਹੀਂ ਜਾਣਾ, ਆਪਣੇ ਅੰਦਰ ਵੱਲ ਝਾਤ ਮਾਰਨੀ ਹੈ। ਸਾਡਾ ਇੱਕ ਸਭ ਤੋਂ ਵੱਡਾ ਦੋਸ਼ ਇਹ ਵੀ ਹੈ, ਸਾਡੀ ਇੱਕ ਸਭ ਤੋਂ ਮਾੜੀ ਗੱਲ ਵੀ ਇਹ ਹੈ ਕਿ ਅਸੀਂ ਜਦੋਂ ਕੋਈ ਗੱਲ ਸੁਣਦੇ ਹਾਂ ਨਾ, ਅਸੀਂ ਚਾਹੇ ਉਹ ਕਥਾ 'ਚ ਸੁਣੀਏ, ਚਾਹੇ ਆਮ ਲੋਕਾਂ ਦੀਆਂ ਗੱਲਾਂ ਦੇ ਵਿੱਚ ਸੁਣੀਏ, ਸਿਆਣਿਆਂ ਦੀਆਂ ਗੱਲਾਂ ਦੇ ਵਿੱਚੋਂ ਸੁਣੀਏ, ਅਸੀਂ ਉਹ ਗੱਲ ਨੂੰ ਦੂਜੇ ਤੇ ਨਾਲ ਦੀ ਨਾਲ ਲਾਗੂ ਕਰ ਦਿੰਦੇ ਹਾਂ। ਜਦੋਂ ਕੋਈ ਕਹਿੰਦਾ ਵੀ ਮਾੜੇ ਕਿਰਦਾਰ ਦਾ ਬੰਦਾ ਜੀ, ਉਹ ਮਾੜਾ ਬੋਲਦਾ ਜੀ, ਸਾਨੂੰ ਆਪਣਾ ਆਪ ਨਹੀਂ ਦਿਖਦਾ, ਸਾਨੂੰ ਸਾਡੇ ਮਿੱਤਰ ਪਿਆਰੇ, ਸਾਡੇ ਭੈਣ ਭਰਾ, ਸਾਡੇ ਦੋਸਤ ਮਿੱਤਰ ਦਿਖਣ ਲੱਗ ਪੈਂਦੇ ਆ। ਹਾਂ, ਜਿਹੋ ਜਿਹੀ ਭਾਈ ਸਾਹਿਬ ਬਾਬਾ ਜੀ ਗੱਲ ਕਰ ਰਹੇ ਆ, ਇੱਦਾਂ ਦਾ ਤਾਂ ਮੇਰਾ ਮਿੱਤਰ ਹੈ, ਇੱਦਾਂ ਤਾਂ ਮੇਰਾ ਮਿੱਤਰ ਹੈ। ਆਪਾਂ ਕਿਤੇ ਆਮ ਤੌਰ ਤੇ ਗੱਲ ਕਰਦੇ ਹੋਈਏ ਤੇ ਆਮ ਤੌਰ ਤੇ ਹੀ ਅਗਲਾ ਗੱਲ ਕਹਿੰਦਾ ਵੀ ਹਾਂ, ਇੱਦਾਂ ਦੀ ਤੇ ਮੇਰੀ ਸੱਸ ਹੈ। ਆਪ ਨਹੀਂ ਆਪਣੇ ਆਪ ਨੂੰ ਵੇਖਣਾ, ਇਹੋ ਹੀ ਤੇ ਸਾਡੀ ਮਾੜੀ ਗੱਲ ਹੈ। ਅਸੀਂ ਆਪ ਆਪਣੇ ਆਪਣੇ ਅੰਦਰ ਦੇ ਵੱਲ ਝਾਤੀ ਨਹੀਂ ਮਾਰਦੇ। ਮਹਾਰਾਜ ਬਾਣੀ ਦੇ ਵਿੱਚ ਇੱਕ ਬੜੀ ਪਿਆਰੀ ਗੱਲ ਆਖਦੇ ਆ। ਮਹਾਰਾਜ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼। ਹੁਣ ਇੱਥੇ ਮਹਾਰਾਜ ਨੇ ਇਹ ਤਾਂ ਨਹੀਂ ਕਿਹਾ ਵੀ ਆਪਣੇ ਭਾਈ ਦੋਸਤਾਂ ਮਿੱਤਰਾਂ ਦੇ ਦਿਲ ਨੂੰ ਖੋਜ, ਉਹਨਾਂ ਦੇ ਵਿੱਚੋਂ ਲੱਭ, ਉਹਨਾਂ ਦੀਆਂ ਅੱਖਾਂ ਚੋਂ ਲੱਭ ਵੀ ਕੁਝ ਮਾੜਾ ਹੈ ਕਿ ਨਹੀਂ। ਆਪਣੇ ਆਪ ਨੂੰ ਕਿਹਾ ਮਹਾਰਾਜ ਸਾਹਿਬ ਨੇ। ਮਹਾਰਾਜ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਫਿਰ ਤੈਨੂੰ ਪਰੇਸ਼ਾਨੀ ਨਹੀਂ ਰਹੇਗੀ, ਦਿੱਕਤ ਨਹੀਂ ਰਹੇਗੀ। ਇਹ ਜਿਹੜੀ ਆਦਤ ਹੈ, ਆਦਤ ਬਹੁਤ ਨੇ। ਪਹਿਲਾਂ ਆਪਾਂ ਇੱਕ ਆਦਤ ਦਾ ਜ਼ਿਕਰ ਕਰਦੇ ਹਾਂ ਕਿ ਬੰਦੇ ਇਦਾਂ ਦੇ ਹੁੰਦੇ ਐ, ਉਹ ਸੋਚਦੇ ਐ, ਉਹ ਆਪ ਤੇ ਮਿਹਨਤ ਕਰਦੇ ਰਹਿੰਦੇ ਆ, ਇਕੱਲੇ ਬੈਠੇ ਮਿਹਨਤ ਕਰਦੇ ਆ, ਉਹ ਬੜਾ ਕੁਝ ਸੋਚਦੇ ਆ, ਬੋਲਣ ਵਾਸਤੇ ਤਿਆਰ ਕਰਦੇ ਆ, ਜਾਂ ਹੋਰ ਕੁਝ ਬੰਦੇ ਕਿਤੇ ਇੰਟਰਵਿਊ ਵਾਸਤੇ ਬਹੁਤ ਕੁਝ ਤਿਆਰ ਕਰਦੇ ਆ। ਫਿਰ ਉਹ ਆਪਣੇ ਆਪ ਨੂੰ ਆਪ ਹੀ ਨੰਬਰ ਦਿੰਦੇ ਆ, ਆਪਣੇ ਆਪ ਦੇ ਆਪ ਹੀ ਜੱਜ ਬਣ ਜਾਂਦੇ ਆ। ਮੰਨ ਲਓ ਕੋਈ ਬੰਦਾ, ਬੱਚਾ ਜਿਹੜਾ ਉਹ ਪਹਿਲਾਂ ਪਟਕਾ ਬੰਨ੍ਹਦਾ ਸੀ, ਜਾਂ ਕੋਈ ਬੰਦਾ ਐਸਾ ਹੈ ਜਿਹੜਾ ਦਸਤਾਰ ਬੰਨ੍ਹਣੀ, ਦਮਾਲਾ ਸਜਾਉਣਾ ਇਹ ਸਿੱਖ ਰਿਹਾ, ਉਹ ਸੋਚਦਾ ਆਪਣੇ ਮਨ ਵਿੱਚ ਵੀ ਅਜੇ ਨਾ ਇਹ ਸਪੇਚ ਜਿਹੜੇ ਨੇ ਸਹੀ ਨਹੀਂ ਲੱਗੇ, ਅਜੇ ਦਸਤਾਰਾ ਜਿਹੜਾ ਉਹ ਸਹੀ ਨਹੀਂ ਸਜਿਆ। ਹੁਣ ਉਹ ਕੀ ਕਰਦਾ, ਘਰੇ ਹੀ ਬੰਨ੍ਹਦਾ, ਕੋਸ਼ਿਸ਼ ਕਰਦਾ ਤੇ ਉਹ ਬਾਹਰ ਨਹੀਂ ਜਾਂਦਾ। ਇਹ ਉਹਦੀ ਆਦਤ ਹੈ, ਮੇਰੀ ਗੱਲ ਸੁਣਿਓ, ਬੜੇ ਲੋਕਾਂ ਵਿੱਚ ਹੁੰਦੀ ਹੈ। ਇਹਨੂੰ ਆਪਾਂ ਦਸਤਾਰਾਂ ਤੇ ਲਾ ਸਕਦੇ ਹਾਂ, ਕੱਪੜਿਆਂ ਤੇ ਲਾ ਸਕਦੇ ਹਾਂ, ਜਿਹੜੇ ਸਟਿਚਿੰਗ ਕਰਨ ਵਾਲੇ ਆ ਜਾਂ ਕਰਨ ਵਾਲੀਆਂ ਭੈਣਾਂ ਉਹਨਾਂ ਤੇ ਲਾ ਸਕਦੇ ਆ, ਜਾਂ ਜਿਹੜੇ ਕਿਸੇ ਵੀ ਪ੍ਰੋਫੈਸ਼ਨ ਦੇ ਨਾਲ ਜਿਹੜੀ ਆਪਾਂ ਸੰਬੰਧ ਰੱਖਦੇ ਹਾਂ, ਉੱਥੇ ਤੁਸੀਂ ਇਸ ਗੱਲ ਨੂੰ ਜੋੜ ਕੇ ਸਵੈ ਪੜਚੋਲ ਦੇ ਵਿੱਚ ਕਰਿਓ। ਮੈਂ ਫੇਰ ਬੇਨਤੀ ਕਰਾਂ, ਇੱਕ ਦੂਜੇ ਵੱਲ ਨਹੀਂ ਆਪਾਂ ਵੇਖਣਾ, ਅਸੀਂ ਆਪਣੇ ਅੰਦਰ ਸਵੈ ਪੜਚੋਲ ਕਰਨੀ ਹੈ। ਸਾਡੀ ਉਹ ਆਦਤ ਕਿਹੜੀ ਹੈ? ਉਹ ਬੰਦਾ ਸੋਚਦਾ ਵੀ ਮੈਂ ਹੁਣ ਓਨੀ ਦੇਰ ਪੱਗ ਜਿਹੜੀ ਹੈ, ਦਸਤਾਰ ਜਿਹੜੀ ਹੈ, ਦਮਾਲਾ ਜਿਹੜਾ ਹੈ, ਮੈਂ ਇਹਨੂੰ ਬੰਨ੍ਹ ਕੇ ਬਾਹਰ ਨਹੀਂ ਜਾਣਾ ਜਿੰਨੀ ਦੇਰ ਇਹ ਪਰਫੈਕਟ ਨਹੀਂ ਹੋ ਜਾਂਦਾ, ਜਿੰਨੀ ਦੇਰ ਇਹ ਪਰਫੈਕਟ ਨਹੀਂ ਹੋ ਜਾਂਦਾ। ਕਿਉਂਕਿ ਕਿਉਂ? ਕਿਉਂਕਿ ਦੂਜਿਆਂ ਨੂੰ ਵੇਖਦਾ ਰਹਿੰਦਾ ਏ, ਉਹਦੀ ਦਸਤਾਰ ਬੜੀ ਸੋਹਣੀ ਹੈ, ਉਹਦਾ ਦਮਾਲਾ ਬਹੁਤ ਸੋਹਣਾ, ਜਦੋਂ ਤੱਕ ਮੈਂ ਉੱਦਾਂ ਦਾ ਸਜਾ ਨਹੀਂ ਲੈਂਦਾ ਮੈਂ ਨਹੀਂ ਬਾਹਰ ਜਾਣਾ। ਮੈਂ ਤਾਂ ਇੱਦਾਂ ਹੀ ਜੋ ਹੁਣ ਉਹ ਪਟਕਾ ਬੰਨ੍ਹਦਾ, ਛੋਟਾ ਪਰਨਾ ਬੰਨ੍ਹਦਾ, ਕੁਛ ਵੀ ਬੰਨ੍ਹਦਾ, ਫਿਰ ਉਹ ਉੱਦਾਂ ਜਾਂਦਾ ਬਾਹਰ, ਦਸਤਾਰ ਨਹੀਂ ਸਜਾ ਕੇ ਜਾਂਦਾ। ਕਿਉਂ? ਕਿਉਂਕਿ ਉਹ ਚਾਹੁੰਦਾ ਵੀ ਮੈਂ ਪਰਫੈਕਟ ਹੋ ਕੇ ਬਾਹਰ ਜਾਵਾਂਗਾ। ਇਸ ਕਰਕੇ ਉਹ ਕੁਝ ਕਰ ਹੀ ਨਹੀਂ ਰਿਹਾ। ਉਹਦੇ ਜਿਹੜੇ ਕਦਮ ਹੈ ਨਾ, ਉਹ ਹਰ ਵੇਲੇ ਉਹਦੀ ਇਹ ਆਦਤ ਰੋਕ ਲੈਂਦੀ ਹੈ। ਹੁਣ ਕਈਆਂ ਨੂੰ, ਕਈ ਤਾਂ ਉਸ, ਇਹ ਤਾਂ ਗੱਲ ਚਲੋ ਛੋਟੀ ਹੈ ਦਸਤਾਰ ਤੇ ਦਮਾਲੇ ਵਾਲੀ, ਇਹ ਤੇ ਛੋਟੀ ਦਾ ਭਾਵ ਹੈ, ਬੰਦਾ ਚਲੋ 15-20 ਦਿਨ, ਮਹੀਨੇ ਦੇ ਮਿਹਨਤ ਤੋਂ ਬਾਅਦ ਇਹ ਚੀਜ਼ ਜਿਹੜੀ ਆ ਉਹ ਸਿੱਖ ਜਾਂਦਾ। ਬੜੇ ਲੋਕ ਇੱਦਾਂ ਦੇ ਹੁੰਦੇ ਆ, ਜਿੱਦਾਂ ਕਿ ਮੰਨ ਲਓ ਉਹ ਵੀਡੀਓ ਬਣਾਉਂਦੇ ਆ, ਆਪਾਂ ਬੋਲਦੇ ਆ, ਜਿੱਦਾਂ ਹੁਣ ਇਹ ਵੀ ਚੀਜ਼ ਕਥਾ ਜਿਹੜੀ ਆ ਰਿਕਾਰਡ ਹੋ ਰਹੀ ਹੈ ਨਾ, ਇੱਦਾਂ ਉਹ ਬਣਾਉਂਦੇ ਆ, ਫਿਰ ਉਹਨੂੰ ਵੇਖਦੇ ਆ, ਨਹੀਂ ਨਹੀਂ ਇਹ ਤੇ ਵਧੀਆ ਨਹੀਂ ਬਣੀ, ਇਹਨੂੰ ਡਿਲੀਟ ਕਰੋ। ਉਹ ਜਿੰਨੀ ਉਹਦੇ ਪਿੱਛੇ ਮਿਹਨਤ ਸੀ, ਘੰਟੇ ਦੀ, 2 ਘੰਟਿਆਂ ਦੀ, 3 ਘੰਟਿਆਂ ਦੀ, ਸਾਰੀ ਮਿੱਟੀ ਕਰ ਦਿੰਦੇ ਆ।
ਉਹ ਸਾਰੀ ਖਤਮ ਕਰ ਦਿੰਦੇ ਆ। ਹੁਣ ਇਹ ਨਹੀਂ ਕਰਨਾ, ਜਿਹੋ ਜਿਹਾ ਵੀ ਹੁੰਦਾ ਨਾ ਕਰਨ ਨਾਲੋਂ ਚੰਗਾ ਹੈ ਸੰਗਤ ਦੇ ਸਾਹਮਣੇ ਜਾਂ ਲੋਕਾਂ ਦੇ ਸਾਹਮਣੇ, ਆਪਣੀ ਆਡੀਅੰਸ ਦੇ ਸਾਹਮਣੇ ਕੁਝ ਨਾ ਪੇਸ਼ ਕਰਨ ਨਾਲੋਂ ਚੰਗਾ ਹੈ ਥੋੜ੍ਹਾ ਜਿਹਾ ਮਾੜਾ ਪੇਸ਼ ਕਰ ਦਿਓ, ਕੋਈ ਗੱਲ ਨਹੀਂ। ਜੋ ਕੁਝ ਉਹਦੇ ਵਿੱਚ ਤੁਹਾਡੇ ਅਲਫਾਜ਼ ਇੱਧਰ ਉੱਧਰ ਹੋ ਗਏ, ਤੁਹਾਡੀ ਦਸਤਾਰ ਇੱਧਰ ਉੱਧਰ ਹੋ ਗਈ, ਉਹ ਚਿੰਤਾ ਨਾ ਕਰੋ, ਪੇਸ਼ ਕਰੋ, ਅੱਗੇ ਜਾਓ, ਸੰਗਤ ਦੇ ਸਨਮੁਖ ਆਓ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਲੋਕੀ ਕਿਤੇ ਤੁਹਾਡੀ ਦਸਤਾਰ ਨੂੰ ਹੀ ਵੇਖੀ ਜਾਂਦੇ ਆ ਜਾਂ ਤੁਹਾਡੀ ਗੱਲ ਨੂੰ ਸੁਣਦੇ ਪਏ ਆ। ਸਮਝ ਰਹੇ ਹੋ ਨਾ ਮੇਰੀ ਬੇਨਤੀ ਨੂੰ? ਆਪਾਂ ਹੁਣ ਸੁਣਾਉਣ ਤੇ ਆਪਾਂ ਇੱਥੇ ਬਚਨ ਬੇਨਤੀ ਆਏ ਆ। ਮੈਂ ਹੁਣ ਕਹਾਂ ਵੀ ਕੱਪੜੇ ਮੇਰੇ ਫੁੱਲ ਐਂਡ ਫਾਈਨਲ ਪਰਫੈਕਟ ਹੋਣੇ ਚਾਹੀਦੇ ਆ, ਸੋ ਮੈਂ ਫੇਰ ਜਿਹੜੀ ਕਥਾ ਬੇਨਤੀ ਕਰਾਂਗਾ, ਮੈਂ ਲੇਟ ਹੋ ਜਾਵਾਂ, ਉਸ ਸਮੇਂ ਤੋਂ ਮੈਂ ਚੂਕ ਜਾਵਾਂ। ਹੁਣ ਗੱਲ ਤੇ ਇੱਥੇ ਜਿਹੜਾ ਮੁੱਲ ਹੈ, ਜਿਹੜੀ ਆਪਾਂ ਇੱਕ ਦੂਜੇ ਨਾਲ ਸਾਂਝ ਪਾ ਰਹੇ ਹਾਂ, ਉਹ ਵਿਚਾਰਾਂ ਦੀ ਪਾ ਰਹੇ ਹਾਂ, ਦਸਤਾਰਾਂ ਦੀ ਨਹੀਂ ਪਾ ਰਹੇ। ਗੱਲ ਨੂੰ ਮੇਰੀ ਨੂੰ ਬੇਨਤੀ ਨੂੰ ਮੈਂ ਬਾਰ-ਬਾਰ ਇਸ ਕਰਕੇ ਕਹਿ ਰਿਹਾ, ਦਿਮਾਗ ਜਿਹੜੇ ਨੇ ਨਾ ਸਾਡੇ, ਐਡਾ ਮਨ ਸ਼ੈਤਾਨ ਹੈ ਵੀ ਇਹ ਕਿਤੇ ਨਾ ਕਿਤੇ ਚਲਿਆ ਜਾਂਦਾ, ਕਿਸੇ ਨਾ ਕਿਸੇ ਗੱਲ ਨੂੰ ਫੜਦਾ। ਅਸੀਂ ਆਪਣੀ ਗੱਲ ਨੂੰ ਨਹੀਂ ਫੜਦੇ ਹਾਂ। ਅਸੀਂ ਹਮੇਸ਼ਾ ਇਹ ਸੋਚਦੇ ਹਾਂ ਵੀ ਪਰਫੈਕਟ ਕਰਾਂਗੇ ਫੇਰ ਜਾਵਾਂਗੇ। ਉਹ ਸੋਚ ਦੇ ਕਰਕੇ ਬੰਦੇ ਲੇਟ ਹੋ ਜਾਂਦੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ। ਉਹ ਇਦਾਂ ਕਰਦਿਆਂ ਕਰਦਿਆਂ ਇਹ ਆਦਤ ਬਹੁਤ ਵੱਡੇ ਪੱਧਰ ਦੇ ਉੱਪਰ ਚਲੀ ਜਾਂਦੀ ਹੈ, ਬਹੁਤ ਵੱਡੇ ਪੱਧਰ ਦੇ ਉੱਪਰ ਬੰਦੇ ਦੇ ਮਨ ਦੇ ਵਿੱਚ। ਉਹ ਪਰਫੈਕਟ ਕਰਦਾ ਕਰਦਾ ਉਹ ਲੋਕਾਂ ਨੂੰ ਆਪਣੀ ਪਰਫਾਰਮੈਂਸ ਹੈ ਜਿਹੜੀ ਉਹ ਦੇ ਹੀ ਨਹੀਂ ਪਾਉਂਦਾ, ਉਹਨਾਂ ਦੇ ਸਾਹਮਣੇ ਉਹ ਗੱਲ ਹੀ ਨਹੀਂ ਰੱਖ ਪਾਉਂਦਾ, ਇਸ ਕਰਕੇ ਉਹ ਲੇਟ ਹੋ ਜਾਂਦਾ। ਫਿਰ ਉਹ ਦੂਜਿਆਂ ਨੂੰ ਵੇਖਦਾ, ਫਿਰ ਉਹ ਦੂਜਿਆਂ ਨੂੰ ਵੇਖਦਾ ਵੀ ਇਹ ਤੇ ਕੱਲ੍ਹ ਲੱਗੇ ਨੇ ਤੇ ਮੇਰੇ ਤੋਂ ਅੱਗੇ ਕਿੱਦਾਂ ਚਲੇ ਗਏ, ਮੈਂ ਤੇ ਇਹ ਜਿਹੇ ਕਿੰਨੇ ਪੜ੍ਹਾਏ ਆ, ਇਹ ਮੇਰੇ ਤੋਂ ਅੱਗੇ ਕਿੱਦਾਂ ਚਲੇ ਗਏ। ਫਿਰ ਉਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਪਾਉਂਦਾ। ਇੱਕ ਮਾੜੀ ਆਦਤ ਦੇ ਵਿੱਚੋਂ ਇੱਕ ਨਵਾਂ ਰੋਗ ਪੈਦਾ ਹੋ ਗਿਆ, ਇੱਕ ਹੋਰ ਨਵੀਂ ਗੱਲ ਪੈਦਾ ਹੋ ਗਈ, ਈਰਖਾ ਤੇ ਜੈਲਸ ਪੈਦਾ ਹੋ ਗਈ। ਇਸ ਕਰਕੇ ਮੈਂ ਬੇਨਤੀ ਕਰਾਂ, ਨਾ ਕਰਨ ਨਾਲੋਂ ਬਿਹਤਰ ਹੈ ਥੋੜ੍ਹਾ ਘੱਟ ਕਰੋ ਤੇ ਸੰਗਤ ਦੇ ਸਾਹਮਣੇ ਉਸ ਚੀਜ਼ ਨੂੰ ਰੱਖੋ, ਆਪਣੇ ਲੋਕਾਂ ਦੇ ਸਾਹਮਣੇ ਉਸ ਚੀਜ਼ ਨੂੰ ਰੱਖੋ। ਤੁਸੀਂ ਦੁਕਾਨਦਾਰ ਹੋ ਤਾਂ ਉਹ ਉਸ ਜਿਹੜੀ ਜਿਹੜੀ ਚੀਜ਼ ਤੁਸੀਂ ਬਣਾਈ ਹੈ, ਨਵੀਂ ਤੁਹਾਡੀ ਕੋਈ ਇਨਵੈਂਸ਼ਨ ਹੈ, ਖੋਜ ਹੈ, ਉਹਨੂੰ ਲੋਕਾਂ ਦੇ ਸਾਹਮਣੇ ਰੱਖੋ। ਨਾ ਕਰਨ ਨਾਲੋਂ ਇਹ ਗੱਲ ਚੰਗੀ ਹੈ ਕਿ ਕੁਝ ਕਰ ਗੁਜ਼ਰੋ।